ਮੈਂ ਤੇ ਕਹਿੰਦਾ ਵੋਟ ਜਿੱਥੇ ਤੁਹਾਡਾ ਦਿਲ ਕਰਦਾ ਪਾਓ, ਪਰ ਗੱਲ ਵਿਚਾਰੋ ਜ਼ਰੂਰ। ਜਿਹੜੇ ਪਿੰਡ ਨਹੀਂ ਜਾਣਾ ਸੀ, ਰਾਹ ਪੁੱਛਣ ਦੀ ਲੋੜ ਕੀ ਹੈ ਸਾਨੂੰ, ਹੈਂ? ਸਰਦਾਰ ਸਾਹਿਬ ਬੈਠੇ ਆ, ਇਹ ਪਤਾ ਕੌਣ ਨੇ? ਜਿਹੜੇ ਪੱਗਾਂ ਵਾਲੇ ਬੈਠੇ ਕੌਣ ਨੇ? 1.25-1.25 ਲੱਖ ਨਾਲ ਇੱਕ ਲੜਿਆ ਹੋਇਆ, 1.25-1.25 ਲੱਖ ਨਾਲ। ਇਹ ਇੱਕ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਹੈ। ਬਾਬਾ ਜੀ, ਸਰਦਾਰ ਜੀ, ਕੀ ਮਤਲਬ ਸਰਦਾਰ ਜੀ ਦਾ? ਕੋਈ ਉੱਠ ਕੇ ਦੱਸੇ ਮੈਨੂੰ। ਅੱਜ ਤੱਕ ਕਿਸੇ ਨੇ ਸੁਣਿਆ, ਕਿਸੇ ਨੇ ਆਵਾਜ਼ ਮਾਰੀ ਹੋਵੇ ਸਰਦਾਰ, ਸਰਦਾਰ ਜੀ ਕਹਿੰਦੇ ਆ ਨਾ? ਸੁਣੋ ਫਿਰ ਕੀ ਮਤਲਬ ਹੈ ਸਰਦਾਰ ਜੀ ਦਾ। ਸੱਸਾ ਇੱਕ, ਰਾਰਾ ਦੋ, ਦੱਦਾ ਤਿੰਨ, ਉਹਨੂੰ ਕੰਨਾ ਚਾਰ ਤੇ ਰਾਰਾ ਪੰਜ, ਜੱਜਾ ਛੇ ਤੇ ਉੱਪਰੋਂ ਬਿਹਾਰੀ ਸੱਤ। ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ ਤੇ ਸੱਤਵਾਂ ਆਪ ਵਾਰਿਆ, ਤੇ ਸੱਤਵਾਂ ਆਪ ਵਾਰਿਆ, ਆ ਸੱਤਵਾਂ ਆਪ ਵਾਰਿਆ, ਆ ਸੱਤਵਾਂ ਆਪ ਵਾਰਿਆ, ਆ ਸੱਤਵਾਂ ਆਪ ਵਾਰਿਆ। ਇੱਕ ਇੱਕ ਅੱਖਰ ਪਿੱਛੇ ਇੱਕ ਇੱਕ ਦੀ ਕੁਰਬਾਨੀ ਹੈ, ਤਾਂ ਜਾ ਕੇ ਸਰਦਾਰ ਜੀ ਬਣਿਆ। ਐ ਨਹੀਂ ਸਰਦਾਰ ਬਣ ਗਿਆ। ਜਿਹੜੇ ਸਰਦਾਰਪੁਣਾ ਹੋਣ ਦੀ ਕਦਰ ਨਹੀਂ ਨਾ ਕਰਦੇ, ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਨਹੀਂ ਹੋ ਸਕਦੇ, ਗੁਰੂ ਦੇ ਲਾਡਲੇ ਨਹੀਂ ਹੋ ਸਕਦੇ। ਨਾ ਇੱਥੇ ਢੋਈ, ਨਾ ਉੱਥੇ ਢੋਈ। ਯਾਦ ਰੱਖਿਓ ਮੇਰੀ ਗੱਲ। ਫੱਕਰ ਦਾ ਕੀ ਮਤਲਬ ਹੈ? ਆ ਜਿਹੜੇ ਬੈਠੇ ਆ, ਆ ਜਿਹੜੇ ਪੈਰਾਂ ਨੂੰ ਮਹਿੰਦੀਆਂ ਲਾ ਕੇ, ਆ ਜਟਾਵਾਂ ਵਧਾ ਕੇ, ਕੰਨਾਂ 'ਚ ਨੱਤੀਆਂ ਪਾ ਕੇ ਬੈਠੇ, ਕੌਣ ਨੇ ਪਤਾ ਹੈ? ਫੱਫਾ, ਜਿਹੜਾ ਫਨਾ ਹੋ ਗਿਆ ਆਪਣੇ ਯਾਰ ਤੋਂ, ਕੱਕਾ, ਜਿਹੜਾ ਕੁਰਬਾਨ ਹੋ ਗਿਆ ਆਪਣੇ ਯਾਰ ਤੋਂ, ਰਾਰਾ, ਜਿਹੜੀ ਉਹਦੀ ਰਮਜ਼ ਦੇ ਵਿੱਚ ਰਹਿਣ ਲੱਗ ਗਿਆ, ਤਾਂ ਜਾ ਕੇ ਫੱਕਰ ਬਣਦਾ। ਫੱਕਰ ਬਣਨਾ ਏਦਾਂ ਸੌਖਾ ਨਹੀਂ ਬਾਬਾ ਜੀ, ਹੈਂ? ਤੇ ਲੋਕੀ ਕਹਿੰਦੇ ਫੱਕਰ। ਆ ਬਾਟੇ 'ਚ ਚਾਹ ਕਿਉਂ ਪੀਂਦੇ ਆ ਫਕੀਰ? ਪਤਾ ਹੈ ਕਿਉਂ ਪੀਂਦੇ ਆ? ਇਹ ਉਹਦੇ ਘਰ ਦੇ ਦਰਵੇਸ਼ ਆ, ਇਹ ਉਹਦੇ ਘਰ ਦੇ ਦਰਵੇਸ਼ ਹੈ। ਜਿਨ੍ਹਾਂ ਨੇ ਘਰਾਂ 'ਚ ਦਰਵੇਸ਼ ਰੱਖੇ ਹੋਣਗੇ, ਉਹਨੂੰ ਬਾਟੇ 'ਚ ਸ਼ਾਮ ਨੂੰ ਦੁੱਧ ਪਾਉਂਦੇ ਆ, ਸ਼ਾਮ ਨੂੰ ਰੋਟੀ ਪਾਉਂਦੇ ਆ। ਇਹ ਬਾਟੇ 'ਚ ਤਾਂ ਪੀਂਦੇ, ਉਹਦੇ ਘਰ ਦੇ ਕੁੱਤੇ ਆ, ਉਹਦੇ ਘਰ ਦੇ ਦਰਵੇਸ਼ ਹੈ, ਤੇ ਪਰ ਵਫਾਦਾਰ ਉਹਦੇ ਨਾਲੋਂ ਵੀ ਦੁੱਗਣੇ ਆ। ਇਹਨਾਂ ਦੇ ਬੋਲ ਕਦੇ ਝੂਠੇ ਨਹੀਂ ਹੋ ਸਕਦੇ। ਫਕੀਰ ਦੀ ਰੱਬ ਵੀ ਨਹੀਂ ਮੋੜਦਾ। ਰੱਬ ਵੀ ਗੱਲ ਇਹਦੀ ਟਾਲ ਨਹੀਂ ਸਕਦਾ, ਰੱਬ ਵੀ ਗੱਲ ਇਹਦੀ ਟਾਲ ਨਹੀਂ ਸਕਦਾ। ਇਹਨੇ ਜਿੱਤੇ ਖਿੱਚਦੀ ਲਕੀਰ, ਐਸਾ ਮਿਲਿਆ ਫਕੀਰ ਨੀ ਮੈਂ, ਮੈਨੂੰ ਐਸਾ ਮਿਲਿਆ, ਐਸਾ ਮਿਲਿਆ ਫਕੀਰ ਨੀ ਮੈਂ, ਮੈਨੂੰ ਐਸਾ ਮਿਲਿਆ ਫਕੀਰ, ਐਸਾ ਮਿਲਿਆ ਫਕੀਰ ਨੀ ਮੈਂ, ਮੈਨੂੰ ਐਸਾ ਮਿਲਿਆ ਫਕੀਰ, ਓਏ ਐਸਾ ਲੱਭਿਆ ਫਕੀਰ ਨੀ ਮੈਂ, ਮੈਨੂੰ ਐਸਾ ਲੱਭਿਆ ਫਕੀਰ, ਐਸਾ ਮਿਲਿਆ ਫਕੀਰ ਨੀ ਮੈਂ, ਮੈਨੂੰ ਐਸਾ ਮਿਲਿਆ ਫਕੀਰ।
ਮੈਨੂੰ ਮੇਰੀ ਮਾਂ ਕਹਿੰਦੀ, ਤੇਰਾ ਫਕੀਰ ਕੰਮ ਕੀ ਕਰਦਾ? ਮੈਂ ਕਿਹਾ, ਮਾਂ, ਜਿਹੜਾ ਮੇਰਾ ਫਕੀਰ ਕੰਮ ਕਰਦਾ, ਕੋਈ ਕਰ ਨਹੀਂ ਸਕਦਾ। ਕੀ ਕਰਦਾ? ਹਰ ਵੇਲੇ ਗੱਲ ਕਰਦਾ ਬਾਬੇ ਨਾਨਕ ਤੇ ਮਰਦਾਨੇ ਦੀ, ਬਾਬੇ ਨਾਨਕ ਤੇ ਮਰਦਾਨੇ ਦੀ, ਨਾਨਕ ਤੇ ਮਰਦਾਨੇ ਦੀ। ਉਹ ਕਦੇ ਗੱਲ ਕਰਦਾ ਦਸਮ ਪਿਤਾ ਦੀ, ਕਦੇ ਉਹ ਕੁੱਲ ਜ਼ਮਾਨੇ ਦੀ, ਕੁੱਲ ਜ਼ਮਾਨੇ ਦੀ, ਉਹ ਕਦੇ ਉਹ ਕੁੱਲ ਜ਼ਮਾਨੇ ਦੀ। ਇਹ ਵੀ ਇਹਨੇ ਦੱਸਿਆ ਨੀ ਮੈਂ, ਇਹ ਵੀ ਇਹਨੇ ਦੱਸਿਆ ਬਾਬਾ ਨਾਨਕ ਤੋਂ ਵੱਡਾ ਨੀ ਪੀਰ। ਐਸਾ ਮਿਲਿਆ, ਔਰ ਐਸਾ ਮਿਲਿਆ ਫਕੀਰ ਨੀ ਮੈਂ, ਮੈਨੂੰ ਐਸਾ ਮਿਲਿਆ, ਐਸਾ ਮਿਲਿਆ ਫਕੀਰ ਨੀ ਮੈਂ, ਮੈਨੂੰ ਐਸਾ ਮਿਲਿਆ, ਐਸਾ ਮਿਲਿਆ ਫਕੀਰ ਨੀ ਮੈਂ ਮੈਨੂੰ। ਅੱਛਾ ਸੁਣੋ ਬਾਬੋ, ਇਹਨਾਂ ਨੇ ਦੁਨੀਆ ਪਾਗਲ ਕਰ ਦਿੱਤੀ। ਇਹਨਾਂ ਨੇ ਹਰ ਬੰਦਾ ਇਹਦਾ ਗੁਲਾਮ ਹੋਇਆ ਫਿਰਦਾ। ਮੈਂ ਕਸਮ ਖਾਨਾ ਮੇਰੇ ਬਾਪੂ ਦੀ, ਆ ਜਿੱਦਣ ਦੇ ਉਹਦੇ ਹੋ ਗਏ ਨਾ ਬਾਬਾ ਜੀ, ਆ ਮਾਇਆ ਸਾਲੀ ਨਾਲ ਮੋਹ ਹੀ ਨਹੀਂ ਰਿਹਾ ਹੁਣ। ਕਸਮ ਖਾਨਾ ਮੇਰੇ ਦਾਤੇ ਦੀ, ਇਹ ਆ ਵੀ ਜ਼ਿੰਦਗੀ ਸੁਖਾਲੀ ਲੰਘ ਜਾਵੇ, ਜ਼ਿੰਦਗੀ ਕੱਟ ਜਾਵੇ, ਚੰਗੀ ਕੱਟ ਜਾਵੇ ਤੇ ਨੇਕੀ ਕਰਕੇ ਜਾਈਏ। ਨੇਕੀ ਕਰ ਬੰਦੇ, ਫੇਰ ਨਹੀਂ ਮੁੜ ਕੇ ਆਉਣਾ ਹੈ। ਬਾਬਾ ਜੀ, ਮੈਂ ਇੱਕੋ ਚੀਜ਼ ਮੰਗਦਾ ਫਕੀਰਾਂ ਤੋਂ ਵੀ ਜਿੱਦਣ ਮੈਂ ਮਰਾਂ, ਇਹ ਚੀਜ਼ ਤਾਂ ਮੈਨੂੰ ਮੇਰੇ ਫਕੀਰ ਦੇ ਹੀ ਸਕਦੇ ਆ, ਵੀ ਜਿੱਦਣ ਮੈਂ ਮਰਾਂ, ਮੇਰੇ ਪਿੰਡ ਤੋਂ ਪਾਣੀ ਨਾ ਪੂਰਾ ਹੋਵੇ, ਇੰਨੀ ਦੁਨੀਆ ਆਵੇ ਮੇਰੇ ਮਰੇ ਤੇ। ਹੋਰ ਨਹੀਂ ਕੁਛ ਚਾਹੀਦਾ। ਇੰਨੇ ਇੰਨੇ ਲੋਕ ਆਉਣ, ਮੇਰੇ ਪਿੰਡ ਦੇ ਲੋਕਾਂ ਕੋਲੋਂ ਪਾਣੀ ਪਿਆਉਂਦੇ ਪਿਆਉਂਦੇ ਪਾਣੀ ਮੁੱਕ ਜਾਵੇ, ਇੰਨੇ ਲੋਕ ਆਉਣ ਤੇ ਪਤਾ ਲੱਗੇ ਕੋਈ ਦੁਨੀਆ ਤੋਂ ਗਿਆ ਹੈ। ਇੱਕ ਫਕੀਰ ਬੈਠਾ ਹੈ, ਇੱਕ ਫਕੀਰ ਬੈਠਾ ਹੈ। ਇਹ ਗੱਲ ਬੜੀ ਕੰਮ ਦੀ ਹੈ, ਜਿਹਦੇ ਪੱਲੇ ਪੈ ਗਈ ਨਾ, ਉਹ ਫਿਰ ਚਾਹੇ ਸੀਐਮ ਚੰਨੀ ਸਾਹਿਬ ਦਾ ਪਰਿਵਾਰ ਹੋਵੇ ਤੇ ਜਾਂ ਫਿਰ ਕੋਈ ਆਮ ਹੋਵੇ, ਜਿਹਦੇ ਗੱਲ ਪੱਲੇ ਪੈ ਗਈ, ਗੱਲ ਖਾਨੇ ਪਾਉਣ ਦੀ ਹੈ। ਜਿੱਦਣ ਗੱਲ ਪੱਲੇ ਪੈ ਗਈ ਤੇ ਮੇਰੇ ਹਿਸਾਬ ਨਾਲ ਮੋਹ ਮਾਇਆ ਤੋਂ ਦੂਰ ਹੋ ਜਾਓਗੇ।